ਸ਼੍ਰੀ ਰਘੁਨੰਦਨ ਰਾਮਲੀਲਾ ਕਲੱਬ ਵੱਲੋਂ ਪਹਿਲੀ ਵਾਰ ਬੁਢਲਾਡਾ ਦੇ ਵਿੱਚ ਰਾਮਲੀਲਾ ਹੋਣ ਜਾ ਰਹੀ ਹੈ ਚੌੜੀ ਗਲੀ ਦੇ ਵਿੱਚ, ਤੇ ਮੇਰੇ ਨਾਲ ਰਾਮਲੀਲਾ ਕਲੱਬ ਦੇ ਮੈਂਬਰ, ਡਾਇਰੈਕਟਰ, ਐਕਟਰ ਹਨੀ ਗੌੜ ਜੀ, ਭਲਿੰਦਰ ਵਾਲੀਆ ਜੀ ਤੇ ਇੱਧਰ ਭਾਈ ਸਾਹਿਬ, ਹਾਂ, ਰਾਮਪਾਲ ਜੀ, ਤੇ ਇਹ ਸਾਰੇ ਟੀਮ ਦੇ ਮੈਂਬਰ ਮੌਜੂਦ ਨੇ। ਰਾਮਲੀਲਾ ਅੱਜ ਤੋਂ ਸ਼ੁਰੂ ਹੋਊਗੀ, ਜਾਣਕਾਰੀ ਆਪਾਂ ਜ਼ਿਆਦਾ ਲਵਾਂਗੇ ਹਨੀ ਜੀ ਤੋਂ। ਹਨੀ ਜੀ, ਦੱਸੋ ਫਿਰ ਰਾਮਲੀਲਾ ਬਾਰੇ ਸੀ।
ਅ, ਜੈ ਜੈ ਸੀਤਾਰਾਮ ਜੀ।
ਜੀ।
ਰਾਮਲੀਲਾ ਵੈਸੇ ਤਾਂ ਅਸੀਂ ਅ, ਜਿਹੜਾ ਆਡੀਅੰਸ ਨੂੰ ਸੰਦੇਸ਼ ਦਿੱਤਾ ਸੀ, ਉਹ ਕੱਲ ਦਾ ਦਿੱਤਾ ਸੀਗਾ ਤਿੰਨ ਤਰੀਕ ਦਾ, ਪਰ ਸਾਰੇ ਪਬਲਿਕ ਨੂੰ, ਆਡੀਅੰਸ ਨੂੰ ਪਤਾ ਹੀ ਹੈ ਕਿ ਮੌਕੇ ਤੇ ਇੱਕੋਦਮ ਜਿਹੜਾ ਹੈਗਾ ਹੈ, ਉਹ ਕਈ ਕਾਰਿਆ ਜਿਹੜੇ ਹੈਗੇ ਨੇ ਉਹ ਪੂਰੇ ਨਹੀਂ ਹੋ ਪਾਏ।
ਹੂੰ ਹੂੰ।
ਇਸ ਕਰਕੇ ਰਾਮਲੀਲਾ ਇੱਕ ਦਿਨ ਲੇਟ ਹੋ ਗਈ। ਅੱਜ ਤੋਂ ਹੀ ਰਾਮਲੀਲਾ ਜਿਹੜੀ ਹੈਗੀ ਆ, ਉਹ ਚੌੜੀ ਗਲੀ ਦੇ ਵਿੱਚ ਜਿਹੜਾ ਨਵੀਨ ਸ਼ਿਵ ਮੰਦਿਰ ਹੈ ਜੀ, ਉਹਦੀ ਬੈਕ ਸਾਈਡ ਤੇ ਅਸੀਂ ਸ਼੍ਰੀ ਰਘੁਨੰਦਨ ਰਾਮਲੀਲਾ ਕਲੱਬ ਵੱਲੋਂ ਕਰਨ ਜਾ ਰਹੇ ਹਾਂ। ਸਾਰੇ ਪੁਰਾਣੇ ਕਲਾਕਾਰ ਨੇ ਜੀ, ਜਿਹੜੇ ਤੁਹਾਡੇ ਸਮਕਸ਼ ਪਹਿਲਾਂ ਹੀ ਵੀਹ ਵੀਹ, ਤੀਹ ਤੀਹ, ਚਾਲੀ ਚਾਲੀ ਸਾਲਾਂ ਤੋਂ ਰਾਮਲੀਲਾ ਅਸੀਂ ਖੇਡਦੇ ਆ ਰਹੇ ਹਾਂ ਜੀ। ਤੇ ਅੱਜ ਤੋਂ ਅੱਠ ਸਾਢੇ ਅੱਠ ਵਜੇ ਦੇ ਵਿੱਚ ਵਿੱਚ ਸਾਰੀ ਪਬਲਿਕ ਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਉਹ ਇੱਥੇ ਚੌੜੀ ਗਲੀ ਦੇ ਵਿੱਚ ਪਰਿਵਾਰ ਸਹਿਤ ਇੱਥੇ ਪਹੁੰਚਣ, ਕਿਉਂਕਿ ਸਾਡੀ ਜਿਹੜੀ ਮਨੋਕਾਮਨਾ ਇਹੀ ਹੈ ਕਿ ਅਸੀਂ ਆਡੀਅੰਸ ਨੂੰ ਬੇਨਤੀ ਕਰਦੇ ਹਾਂ, ਇਹੀ ਮਨੋਕਾਮਨਾ ਹੈ ਸਾਡੀ ਕਿ ਪਰਿਵਾਰ ਆਪਣੇ ਭੈਣ ਭਰਾਵਾਂ ਨਾਲ, ਧੀਆਂ ਨਾਲ, ਆਪਦੇ ਸਾਰੇ ਪਰਿਵਾਰ ਨੂੰ ਲੈ ਕੇ ਰਾਮਲੀਲਾ ਇੱਕ ਵਧੀਆ ਤਰੀਕੇ ਨਾਲ ਦੇਖ ਸਕਣ।
ਅੱਛਾ ਜੀ, ਤਾਂ ਯਾਨੀ ਕਿ ਅੱਜ ਤੋਂ ਰਾਮਲੀਲਾ ਸ਼ੁਰੂ ਹੋਣ ਜਾ ਰਹੀ ਹੈ ਚੌੜੀ ਗਲੀ ਦੇ ਵਿੱਚ, ਪ੍ਰਾਚੀਨ
ਪ੍ਰਾਚੀਨ ਸ਼ਿਵ ਮੰਦਿਰ ਜੀ, ਆ ਸੌਰੀ, ਨਵੀਨ ਸ਼ਿਵ ਮੰਦਿਰ ਜੀ।
ਹੈ, ਇਹਦੇ- ਸਟੇਜ ਬਿਲਕੁਲ ਲੱਗ ਚੁੱਕੀ ਹੈ ਜੀ, ਤੇ ਅੱਜ ਪਹਿਲੀ ਵਾਰ ਅ, ਬੁਢਲਾਡੇ 'ਚ ਜਿਹੜੀ ਇਹ ਕਲੱਬ ਵੱਲੋਂ ਅਲੱਗ ਤੋਂ ਜਿਹੜਾ ਰਾਮਲੀਲਾ ਕਲੱਬ ਬਣਾਇਆ, ਇਹ ਵੱਲੋਂ ਕੀਤੀ ਜਾਊਗੀ। ਤੇ ਸਾਢੇ ਅੱਠ ਵਜੇ ਦਾ ਟਾਈਮ ਤੁਸੀਂ ਦੱਸਿਆ ਐਗਜ਼ੈਕਟ?
ਜੀ ਸਰ, ਹਾਂਜੀ, ਸਾਢੇ ਅੱਠ ਵਜੇ।
ਸਾਢੇ ਅੱਠ ਵਜੇ ਸ਼ੁਰੂ ਹੋ ਤੇ ਅ, ਬਿਲਕੁਲ ਜੀ, ਇਹਨਾਂ ਕਲਾਕਾਰਾਂ ਦਾ ਹੌਸਲਾ ਵਧਾਉਣ ਲਈ ਤੁਸੀਂ ਇਸ ਰਾਮਲੀਲਾ ਦੇ ਵਿੱਚ ਜ਼ਰੂਰ ਪਹੁੰਚਣਾ ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ, ਹਰ ਬੁਢਲਾਡਾ ਵਾਸੀ ਤੱਕ ਪਹੁੰਚ ਜੇ, ਤਾਂ ਕਿ ਉਹਨਾਂ ਨੂੰ ਪਤਾ ਲੱਗ ਜੇ ਕਿ ਇਹ ਜਿਹੜੀ ਰਾਮਲੀਲਾ ਇਹ ਅੱਜ ਤੋਂ ਸ਼ੁਰੂ ਹੋਣ ਜਾ ਰਹੀ ਹੈ।
ਸ਼ੁਰੂ ਹੋ ਜਾਣੀ ਹੈ ਜੀ।
ਤਾਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੁੜਨ ਦੇ ਲਈ।